ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਰਵੀ ਸਿੰਘ ਦੀ ਟੀਮ ਨੇ ਲਗਾਤਾਰ ਹੀ 1 ਨਵੰਬਰ ਤੋਂ ਲੈ ਕੇ 31 ਦਸੰਬਰ ਤੱਕ ਲਗਾਤਾਰ ਹੀ 2 ਮਹੀਨੇ ਹੋ ਗਏ ਕੰਮ ਚੱਲਣ ਡਿਆ। ਅਜੇ ਵੀ ਵਾਹਿਗੁਰੂ ਕੰਮ ਜਾਰੀ ਆ। ਆਹ ਜਿਹੜਾ ਬੜੀ ਮਿਹਨਤ ਦੇ ਨਾਲ ਸਭ ਤੋਂ ਜ਼ਿਆਦਾ ਜ਼ੋਰ ਇੱਥੇ ਲੱਗਾ, ਕਿਉਂਕਿ 40 ਫੁੱਟ ਡੂੰਘਾ ਹੈ। ਜੇ ਨਾ ਇਹ ਬੰਨ੍ਹਦੇ ਤਾਂ ਪਾਣੀ ਐਂ ਕਰਕੇ ਸਿੱਧਾ ਹੀ ਨਿਕਲ ਜਾਣਾ ਤੇ ਫਸਲਾਂ ਦੇ ਵਿੱਚ, ਕਣਕ ਦੇ ਵਿੱਚ ਵੜ ਜਾਣਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਇਹਨਾਂ ਦੀ ਮਿਹਰਬਾਨੀ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਤੇ ਇਹ ਕੰਮ ਸਾਡਾ ਜਾਰੀ ਰੱਖਿਆ।
ਮੇਰਾ ਨਾਮ ਜਸਮੇਲ ਸਿੰਘ ਆ, ਪਿੰਡ ਧੁੰਦਾ ਵਾ। ਇੱਥੇ khalsa aid ਦੀ ਟੀਮ ਸੇਵਾ ਕਰ ਰਹੀ ਆ, ਜੋ ਕਿ ਆ 10 ਕਿਲੋਮੀਟਰ ਦਾ ਬੰਨ੍ਹ ਸੀ, ਇਹਨਾਂ ਨੇ ਕੰਪਲੀਟ ਕੀਤਾ। ਨਹੀਂ ਤੇ ਸਾਨੂੰ ਤੇ ਕਣਕਾਂ ਦੀ ਆਸ ਵੀ ਨਹੀਂ ਹੈਗੀ ਇੱਧਰ ਕਿ ਕਣਕਾਂ ਬੀਜ ਲਈਏ। ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਆਹ ਖੱਡ ਸੀ ਜੋ ਇਹਨਾਂ ਨੇ ਪੂਰੀ ਆ, ਇੱਥੋਂ ਪਾਣੀ ਪੈ ਕੇ ਤਕਰੀਬਨ 2000 ਕਿੱਲਾ ਖਰਾਬ ਹੁੰਦਾ ਸੀ ਤੇ ਇਹਨਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹਨਾਂ ਨੇ ਸੇਵਾ ਕਰਕੇ ਤੇ ਸਾਡੀਆਂ ਕਣਕਾਂ ਬਚਾਈਆਂ।